ਲਹੂ ਪੀਤਾ ਹੋਇਆ ਰਿਸ਼ਤੇਦਾਰਾਂ ਨੇ ਸਵੇਰੇ ਸਵੇਰੇ ਫੋਨ, ਸਵੇਰੇ ਸਵੇਰੇ। ਉਹ ਮੈਂ ਕਿਹਾ ਦੇਖ ਲਾ, ਸਵੇਰੇ ਹਜੇ ਸੁੱਤਾ ਉੱਠਿਆ ਮੈਂ, ਰਿਸ਼ਤੇਦਾਰ ਦਾ ਫੋਨ ਆ ਗਿਆ, ਆਖੇ ਮੈਨੂੰ ਪੰਜ ਹਜ਼ਾਰ ਰੁਪਇਆ ਦੇ ਦੇ ਉਧਾਰਾ, ਵੀ ਮਹੀਨੇ ਬਾਅਦ ਮੋੜ ਦੂੰਗਾ।
ਹਾਂ ਹਾਂ ਹਾਂ। ਕਿਉਂ, ਸਾਡੇ ਦਰਖਤ ਲੱਗੇ ਹੋਏ ਆ?
ਉਹੀ ਤਾਂ ਚੱਕਰ ਹੈ ਆਪਣਾ ਤਾਂ ਘਰ ਦਾ ਮਮਤਾ, ਘਰ ਦਾ ਵੀ ਮਸਾਂ ਗੁਜ਼ਾਰਾ ਚੱਲਦਾ।
ਹੈਂ? ਤੂੰ ਜਿਹੜੇ ਮੂੰਹ ਲਾਏ ਹੋਏ ਨਾ ਦੇ ਦੇ ਕੇ ਪੈਸੇ, ਤੂੰ ਬਹੁਤ ਦਿਆਲੂ ਬਣਿਆ ਫਿਰਦਾ ਤੂੰ।
ਨਾ, ਮੈਂ ਨਹੀਂ ਹੁਣ ਦਿਆਲੂ ਬਣਨਾ ਆਪਣਾ।
ਘਰ ਦਾ ਤੇਰਾ ਚੱਲਦਾ ਨਹੀਂ। ਹੁਣ ਮੈਂ ਤੇਰੇ ਤੋਂ ਮੰਗ ਲਵਾਂ ਢਾਈ ਸੌ ਰੁਪਇਆ ਸੂਟ ਦੀ ਸਿਲਾਈ, ਤੇਰੇ ਪੈ ਜਾਂਦੇ, ਤੇਰੇ ਪਿੱਛੂ ਪੈ ਜਾਂਦੇ ਤੇਰੇ।
ਪਰ ਮੈਨੂੰ ਇੱਕ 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 ਗੱਲ ਦੀ ਮੈਨੂੰ ਖੁਸ਼ੀ ਆ ਵੀ ਤੂੰ ਘਰ ਨੂੰ ਸਮਝਦੀ ਆ ਵੀ ਆਪਣਾ ਗੁਜ਼ਾਰਾ ਔਖਾ ਚੱਲਦਾ ਆ।
ਰਿਸ਼ਤੇਦਾਰਾਂ ਨੂੰ ਦਊਗਾ ਇਹ ਨੋਟ। ਹੋਰ ਕੌਣ ਸਮਝੂਗਾ ਘਰ ਨੂੰ?
ਬਈ ਸਹੀ ਆ, ਚੱਲ ਆਪਾਂ ਤੂੰ ਮੰਨਦੀ ਆ ਇਸ ਗੱਲ। ਫਿਰ ਮੈਂ ਫੋਨ ਕਰਕੇ ਕਹਿ ਦੇਣਾ ਤੇਰੇ ਭਰਾ ਨੂੰ ਵੀ ਮੇਰੇ ਤੋਂ ਹੈ ਨਹੀਂ ਪੈਸੇ।
ਮੇਰੇ ਭਰਾ ਦਾ ਸੀ ਫੋਨ?
ਤੇਰੇ ਭਰਾ ਦਾ ਹੀ ਸੀਗਾ, ਸਵੇਰੇ ਆਇਆ, ਕਹਿੰਦਾ ਵੀ ਮੈਨੂੰ ਪੰਜ ਹਜ਼ਾਰ ਰੁਪਏ ਦੇ ਦੇ, ਵੀ ਮਹੀਨੇ ਬਾਅਦ ਮੋੜ ਦੂੰਗਾ ਮੈਂ।
ਚੱਲ ਕੋਈ ਨੀ, ਦੇ ਦੇ, ਦਾ ਹੱਥ ਥੋੜਾ ਟਾਈਟ ਹੋਣਾ।
ਲੈ ਯਾਰ, ਕਮਾਲ ਹੋ ਗਈ, ਕਿੱਥੋਂ ਦੇ ਦਈਏ ਯਾਰ ਮੈਂ ਤਾਂ।
ਦੇ ਦਿਓ, ਦੇ ਦਿਓ, ਕੋਈ ਨੀ, ਮੈਂ ਡੈਡੀ ਤੋਂ ਦਵਾ- ਦਵਾ ਦੂੰਗੀ ਤੁਹਾਨੂੰ ਦਸ ਹਜ਼ਾਰ ਰੁਪਇਆ, ਮਹੀਨੇ ਬਾਅਦ ਉਹਨੂੰ ਦੇ ਦਿਓ, ਕੋਈ ਨੀ।
ਨਾ ਨਾ ਯਾਰ, ਮੈਂ ਤੇਰੀ ਗੱਲ ਦਾ ਗੌਰ ਕੀਤਾ, ਮੈਂ ਦਿਆਲ ਪੁਣਾ ਹੁਣ ਛੱਡਣਾ, ਮੈਂ ਦਿਆਲੂ ਨਹੀਂ ਬਣਨਾ, ਆਪਣਾ ਘਰ ਦੇਖਾਂਗੇ ਆਪਾਂ।
ਮੇਰੇ ਭਰਾ ਨੂੰ ਪੈਸੇ ਦੇ ਦੀ। ਜੇ ਮੈਂ ਤੇਰੇ ਨਾਲ ਠੀਕ ਗੱਲ ਕਰਨੀ, ਆਰਾਮ ਨਾਲ ਗੱਲ ਕਰ। ਅਲਮਾਰੀ 'ਚ ਪਿਆ ਪੰਜ ਹਜ਼ਾਰ, ਉਹਨੂੰ ਦੇ ਦੇ ਚੁੱਪ ਕਰਕੇ, ਪਾ ਦੇ ਉਹਨੂੰ, ਪੇਟੀਐਮ ਕਰ ਦੇ।
ਉਹ ਨਹੀਂ ਤਾਂ ਤੂੰ ਮੈਨੂੰ ਬੜੀਆਂ ਮੱਤਾਂ ਦਿੰਦੀ ਸੀ, ਦਿਆਲੂ ਆ ਫਲਾਨਾ ਧਮਕੜਾ ਹੈ, ਹੁਣ ਇੱਕ
ਉਹ ਮੇਰਾ ਭਰਾ ਹੈ, ਜੇ ਕਿਸੇ ਹੋਰ ਦਾ ਆਇਆ ਨਾ ਮੈਂ ਫੇਰ ਕਹਿਣਾ ਸੀਗਾ। ਹੁਣ ਤੂੰ ਮੇਰੇ ਨਾਲ
ਦੇ ਦੂੰਗਾ ਭਰਾਵਾ, ਦੇ ਦੂੰ।